ਚੱਲਣ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਹੈਪੀ ਬੁਰਜ ਨੱਥੋਕੇ ਵਾਲੇ ਭਰਾ ਨੂੰ ਮਿਲਾਉਣ ਲੱਗੇ ਆ ਤੁਹਾਨੂੰ। ਤਿੰਨ ਐਨੀਮਲ ਵਿਕਰੀ ਵਾਲੇ ਆ ਵੀਰ ਦੇ ਕੋਲੇ, ਦੋ ਵਹਿੜਾਂ ਗਾਵਾਂ ਤੇ ਇੱਕ ਸੱਜਣੋ ਝੋਟੀ ਮੈਂਹ। ਜਿਹੜਾ ਵੀ ਲੇਖਾ ਜੋਖਾ ਹੋਇਆ ਇਹ ਤਿੰਨ ਪਸ਼ੂਆਂ ਦਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਹਰ ਵੀਡੀਓ 'ਚ ਰਿਕਵੈਸਟ ਬੇਨਤੀ, ਜਿਹੜਾ ਪਸ਼ੂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਇਹ ਵੀ ਤੁਹਾਡਾ ਧੰਨਵਾਦ। ਹੈਪੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਸਤਿਗੁਰ ਦੀ, ਮਿਹਰ ਮਾਲਕ ਦੀ,
ਹੋਰ ਸੁਣਾ? ਸ਼ੁਕਰ ਹੈ, ਕਿਰਪਾ ਹੀ ਰੱਖੇ, ਚੜ੍ਹਦੀ ਕਲਾ ਨਾ।
ਚੜ੍ਹਦੀ ਕਲਾ, ਮਿਹਰ ਮਿਹਰ।
ਐਡਰੈਸ
ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਤੇ ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਇੱਕ ਵਾਰੀ ਹੋਰ ਰਿਪੀਟ ਕਰ, ਇਹਦੇ ਤੇ ਸੰਪਰਕ ਕਰ ਲਓ।
ਹਾਂਜੀ, ਤਿੰਨ ਹੈ ਜੀ, ਤਿੰਨ, ਦੋ ਗਾਵਾਂ ਤੇ ਇੱਕ ਮੱਝ।
ਤਿੰਨ ਜਾਨਵਰ ਵਿਖਾਏਗਾ। ਆ ਆ ਇਹਦਾ ਕਿਹੜਾ ਸੂਆ ਸਵਾ ਮੱਝ ਦਾ ਤੇ ਕਿੰਨੇ ਕੁ ਦਿਨ ਪਏ ਆ?
ਇਹ ਤੀਜਾ ਸੂਆ ਸੂਣਾ ਸੰਧੂ ਸਾਹਿਬ, ਤੇ ਪੰਜੀ ਤਰੀਕ ਨੂੰ ਦਿਨ ਪੂਰੇ ਆ ਮੈਂ ਦੇ।
ਓਕੇ, ਪੱਚੀ ਨੂੰ ਦਿਨ ਪੂਰੇ, ਅੱਜ ਇੱਕੀ ਤਰੀਕ ਹੋ ਗਈ ਹਨਾ।
ਹਾਂਜੀ, ਅਜੇ ਸ਼ਾਇਦ ਆਉਂਦਿਆ ਮੈਂ ਤੇ ਬਣੂ ਸਾਨੂੰ ਬਹੁਤ ਜ਼ਿਆਦਾ ਮੈਂ ਹਫਤਾ ਲੈ ਜੀ ਖੁੱਲਾ ਡੁੱਲਾ।
ਹਫਤਾ ਲੈ ਜਾਣਾ ਨੇ। ਸੂਆ ਤੀਜਾ, ਭਾਰ ਪੂਰ ਵੱਲੋਂ ਬੇਫਿਕਰੀ।
ਤੀਜਾ ਸੂਆ, ਮੈਂ ਕਹਿੰਦਾ ਪਹਾੜੀ ਥਾਂ ਤੇ ਆਪਣੀ ਗਰੰਟੀ ਹੋਊ, ਕੋਈ ਗੱਬਣ ਵੀ ਮੰਗਾਵੇ ਤੇ
ਥਣ ਇੱਥੇ ਆ ਕੇ ਵੇਖ ਲੈ, ਭਾਰ ਦੀ ਗਾਰੰਟੀ ਦੇ ਦੀ ਦੋ ਤਿੰਨਾਂ ਦਿਨਾਂ ਦੀ।
ਬਸ ਜੀ, ਗੱਡੀ ਤੋਂ ਲਾ ਕੇ ਤੇ ਪਾ ਦਿਆਂਗੇ।
ਠੀਕ ਆ, ਓਕੇ।
ਹਾਂਜੀ,
ਥਣ ਟਿੱਪੇ ਪਾਸ ਕਾ ਹੋਵੇ ਤਾਂ ਰੱਖ ਲੈ ਤੇ ਨਹੀਂ ਚੜਾ ਦੇ।
ਨਹੀਂ ਤੇ ਵਾਪਸ ਭੇਜ ਦੇ ਰਾਤੀ।
ਓਕੇ, ਧੰਨਵਾਦ। ਲੈ ਕੱਢ ਬਾਹਰ, ਤੋਰ ਕਰਾ ਚੈੱਕ ਜੀ। ਤੀਜਾ ਸੂਆ ਸੱਜਣੋ।
ਬੜੀ ਮੈਂ ਬੰਦੀ ਖਾਂਦੀ ਆ, ਆਪਾਂ ਛੱਡਣ ਤੋਂ ਮੈਂ ਲਈ ਆ, ਕੋਈ ਬਾਈ ਸ਼ਾਈ ਨਹੀਂ ਵੇਲੋ, ਮੈਂ ਸਫਾਈ ਸਫੂਈ ਕਿੱਦਾਂ।
ਹਾਂ ਹਾਂ, ਨਹੀਂ ਥੱਲਿਓਂ ਸਾਫ, ਹਜੇ ਹਫਤੇ ਨੂੰ ਸੋਹਣੀ ਬਣ ਜੂ।
ਬਸ ਜੀ, ਦੁੱਧ ਵੀ ਮੈਂ ਬਾਰਾਂ ਕਿਲੋ ਦਿੱਤਾ ਮੈਂ।
ਠੀਕ ਹੈ, ਠੀਕ ਹੈ, ਠੀਕ, ਓਕੇ।
ਹਾਂਜੀ,
ਲੈ ਵੇਖੋ ਸੱਜਣੋ, ਕਿਆ ਬਾਤ।
ਠੰਡੀ ਦੀ ਕੋਈ ਹੋਈ ਦੀ, ਮੈਂ ਐ ਸਾਫ ਸੂਫ ਚੰਗੀ ਮੈਂ।
ਹਾਂ ਓਕੇ, ਬਰੀਕ ਚਮੜੀ ਦੀ ਆ।
ਬਸ ਜੀ,
ਲੈ ਚੱਲ, ਵੇਖੋ ਫੇਸ ਕੁਆਲਿਟੀ ਵੇਖੋ ਸੱਜਣੋ। ਤੇ ਹੈਪੀ ਕੀ ਰੱਖੇਗਾ ਇਹਦਾ ਲੇਖਾ ਜੋਖਾ ਸ਼ਾ?
ਮੁੱਲ ਤੇ ਭਾਅ ਕਰਦੇ ਨੱਬੇ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਦੀ ਮੈਂ ਦੇ ਦਾਂ,
ਠੀਕ ਆ, ਮੁੱਲ ਕਰਦੇ ਆ ਨੱਬੇ ਹਜ਼ਾਰ ਤੇ ਪਚਾਸੀ ਹਜ਼ਾਰ ਦੀ ਦੇ।
ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗਾ।
ਓਕੇ, ਧੰਨਵਾਦ। ਤੇ ਆਹ ਗਊ ਦਾ ਕੀ ਕਹਿਣਾ ਤੂੰ ਹਿਸਾਬ ਕਿਤਾਬ?
ਇਹ ਦੂਜਾ ਸੂਆ ਆ, ਸਾਹਮਣੇ ਘਰੋਂ ਹੀ ਲਈ ਆ, ਸੂਈ ਨੂੰ ਵੀਹ ਦਿਨ ਹੋ ਗਏ ਆ, ਬੱਚਾ ਮਰ ਗਿਆ, ਵੱਛਾ ਮਗਰ ਇਹਦੇ।
ਓਕੇ, ਠੀਕ ਆ, ਵੀਹ ਦਿਨਾਂ ਦੀ।
ਆਪਣੇ ਤੋਂ ਪਹਿਲਾਂ ਲਈ ਇਹਨੇ, ਪਹਿਲਾਂ ਦੁੱਧ ਦਸ ਕਿਲੋ ਦਿੱਤਾ, ਹੁਣ ਦੁੱਧ ਸੱਤ ਕਿਲੋ ਥੱਲੇ ਦੇ।
ਠੀਕ ਆ,
ਵੀਹਾਂ ਦਿਨਾਂ ਦੀ, ਮਹੀਨੇ ਅੰਦਰ ਅੰਦਰ ਹੀ ਆ ਜੇ। ਐ ਘਰੋਂ ਲਈ ਸਾਹਮਣੇ ਘਰੇ, ਵੀਡੀਓ ਵਾਲਿਓ ਸਾਰੀ ਸੁਣਦੀ ਦੀ ਜੇਰ ਸੁੱਟਦੀ ਸਾਰੀ ਹੈਗੀ ਆ।
ਤਸੱਲੀ ਵਾਲੀ ਗੱਲ ਆ।
ਹਾਂਜੀ ਹਾਂਜੀ, ਦੂਰੋਂ ਨਹੀਂ ਲਈ ਆਪਾਂ। ਬਾਕੀ ਆ ਠੰਡੀ ਧੀਰੀ ਚੋਣ ਚਾਣ ਚੰਗੀ ਆ, ਫੈਨ ਵੀ ਸਾਢੇ ਪੰਜ ਛੇ ਆਉਂਦੀ ਏ।
ਚੋਣਾ ਫਿਰ ਐਂ। ਠੀਕ ਆ, ਓਕੇ।
ਹਾਂਜੀ,
ਕੱਢ ਦੇ ਬਾਹਰ।
ਆ ਮੁਫਤ ਮੁਫਤ ਵਾਲੀ ਦੇ ਦੇਣੀ ਆਪਾਂ ਨੂੰ।
ਠੀਕ ਹੈ।
ਹਾਂ, ਥੋੜਾ ਜਿਹਾ ਮੁੱਲ ਦੁੱਧ ਪੀਣ ਵਰਗੀ ਦੁੱਧ ਦੁੱਧ ਸੱਤ ਕਿਲੋ ਹੋਊਗਾ ਜੀ, ਜਿਹੜਾ ਮਿੰਟ ਤੇ ਕਰੇ ਮਰਜ਼ੀ ਕੋਈ।
ਆ ਅੱਖ ਤੇ ਇਹਦੇ ਮੌਕਾ ਜਿਹਾ ਹੋਇਆ ਹਨਾ ਵਿਚਾਰੀ ਦੇ। ਠੀਕ ਆ। ਸੱਤ ਦੁੱਧ ਹੈਗਾ ਹੈ।
ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਬੜੀ ਆ, ਕੋਈ ਵੀ ਚੋਣ ਚ ਬਾਅਦ ਘਾਟ ਨਾ ਹੋਊ, ਨਾ ਕੋਈ ਭੂਰ ਛਿੱਟਾ, ਨਾ ਕੋਈ ਥਣ ਬਾਅਦ ਘਾਟ ਹੋਊਗਾ।
ਠੀਕ ਹੈ, ਠੀਕ ਹੈ, ਠੀਕ।
ਗੱਲਬਾਤ ਨਾ ਜੀ ਨਾ ਨਾ,
ਲੱਤ ਨਹੀਂ ਮਾਰਦੀ। ਤੇ ਆ ਇਹਦੀ ਅੱਖ ਦੀ ਤੇ ਮੌਕਾ ਜਿਹਾ ਹਨਾ।
ਇਹ ਜਮਾਂਦਰੂ ਹੀ ਆ ਜੀ,
ਠੀਕ ਆ, ਓਕੇ।
ਕੋਈ ਚੱਕਰ ਨਹੀਂ ਇਹਦੀ, ਇਹ ਜਮਾਂਦਰੂ ਹੀ ਆ ਇਹਦੇ, ਨਾ ਕੋਈ ਦਰਦ ਦੁਰਦੀ ਆ ਕੋਈ ਵੇਖ ਲਓ, ਕੋਈ ਕੋਈ ਗੱਲਬਾਤ ਨਹੀਂ, ਕੋਈ ਇਹੋ ਜਿਹੀ ਨਹੀਂ ਗੱਲ ਕੋਈ, ਇਹਦੇ ਜਮਾਂਦਰੂ ਹੀ ਆ।
ਠੀਕ ਹੈ, ਠੀਕ। ਹਾਂ, ਨਹੀਂ ਨਹੀਂ, ਦਰਦ ਤਾਂ ਇਹਦਾ ਕਾਹਦਾ, ਕੁਦਰਤੀ ਹੋ ਗਿਆ। ਓਕੇ ਓਕੇ ਓਕੇ। ਚੋਣ ਚਾਨ ਨੂੰ ਤੂੰ ਕਹਿੰਦਾ ਠੰਡੀ ਆ।
ਹਾਂ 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 ਹਾਂ, ਪਹਾੜਾ ਵੀ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਵੰਗਾ ਪਾ ਕੇ ਬਸ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਓਕੇ।
ਸਾਫ ਹੋਵੇ ਕਿੱਦਾਂ ਰੇਟ ਜੇ ਬੱਚਾ ਬੁੱਚਾ ਹੁੰਦਾ ਫਿਰ ਤੇ ਵੱਛੀ ਪੰਜੀ ਹਜ਼ਾਰ ਦੀ ਗਈ, ਹੁਣ ਸੋਲਾਂ ਹਜ਼ਾਰ ਦੀ ਦੇ ਦਾਂਗੇ।
ਕੀ ਰੇਟ ਰਹੂਗਾ ਇਹਦਾ? ਸੋਲਾਂ ਹਜ਼ਾਰ।
ਹਾਂਜੀ ਬਸ ਜੀ।
ਠੀਕ ਹੈ। ਤੇ ਇਹਦਾ?
ਇਹ ਸ਼ਾਹੀ ਵਾਲੇ ਭਾਈ ਤਿਲ ਜੋ ਮਗਰਲੇ ਥਾਂ ਤੋਂ ਗਾਂ ਤਿਲ ਆ, ਜੇ ਇਹਦੀ ਗਾਂ ਦੀ ਛੇ ਫੈਂਟ ਆ ਜੂ ਕੋਈ ਲੈ ਨਹੀਂ ਤੇ ਬੱਧੀ ਰਹਿੰਦੇ।
ਠੀਕ। ਅੱਛਾ, ਤਿਲ ਆ। ਓਕੇ। ਠੀਕ ਆ।
ਹਾਂ, ਤੇ ਛੇ ਹੀ ਕਿਲੋ ਦੁੱਧ ਜੋ
ਛੇ ਫੈਂਟ ਮੱਝਾਂ ਜਿੰਨੀ, ਛੇ ਕਿਲੋ ਦੁੱਧ ਤੇ ਛੇ ਫੈਂਟ।
ਛੇ ਫੈਂਟ।
ਕਿਆ ਬਾਤ।
ਆਹਾ,
ਤੇ ਸੂਈ ਸਾਈ ਕਦੋਂ, ਕੀ ਹਿਸਾਬ ਇਹਦਾ?
ਸੂਈ ਦਾ ਨਹੀਂ ਭਾਜੀ ਆਪਾਂ ਨੂੰ ਪਤਾ ਵੀ ਕਿੰਨੇ ਚਿਰ ਦੀ ਸੂਈ ਜੋ ਇਹ।
ਇਹ ਮਹਾਰਾਜ ਨੂੰ ਪਤਾ।
ਬਸ ਜੀ,
ਗੱਬਣ ਗੁੱਬਣ
ਨਾ ਜੀ ਨਾ,
ਵਿਹਲੀ ਹੈ। ਬਾਕੀ ਤਿੰਨ,
ਕੰਨਾ ਸੁਣਾ ਜਾ ਮੋਗੇ ਵਰਗੀ ਧਾਰ ਆਊਗੀ, ਐ ਰੂੰ ਵਰਗੀ ਚੋਣ, ਐ ਤੰਨਾ ਦੀ।
ਹਾਂ, ਤਿੰਨ ਥਣ ਦੂਜੇ ਸਹੀ ਆ।
ਓਕੇ।
ਠੀਕ ਆ। ਇਹ ਸਾਹੀਵਾਲ ਹੈ।
ਹਾਂਜੀ ਹਾਂਜੀ,
ਓਕੇ। ਬਾਕੀ ਚੋਣ ਨੂੰ ਠੰਡੀ ਆਂਦੇ, ਗਰਮ ਹੁੰਦੀਆਂ।
ਮੈਂ ਕਹਿੰਦਾ ਜਮਾ ਸੀਲ ਠੰਡੀ ਭਾਜੀ, ਵੰਗਾ ਪਾ ਕੇ ਥੱਲੇ ਬਹਿ ਜਾਓ। ਇਹ ਉਦਾਂ ਹੀ ਹੱਥ ਨੂੰ ਜੀ ਵੱਜੀ ਦਾ ਇਦਾਂ ਆਪਾਂ ਰਹਿੰਦੀ ਆ, ਬਾਕੀ ਕੋਈ ਦਿੱਕਤ ਨਹੀਂ ਗੀ। ਤਿੰਨਾਂ ਥਣਾਂ ਜੈ ਮੋਗੇ ਵਰਗੀ ਹੋਊਗੀ ਚਵਾਈ, ਰੂੰ ਵਰਗੀ ਪੋਲੀ।
ਥਣ ਚੰਗਾ ਹੈ।
ਹਾਂ ਹਾਂ,
ਠੀਕ ਹੈ, ਲੈ ਚੱਲ ਵਿਚਾਰੀ। ਨਹੀਂ, ਊਂ ਤਾਂ ਸੁਭਾਅ ਚੰਗਾ ਲੱਗਦਾ।
ਠੰਡੀ ਤੇਰੀ ਨਾਲ ਜੀ ਨਾਲ ਕੋਈ ਚੱਕਰ ਨਹੀਂ, ਮੁੱਠ ਮਾਰ ਸੁੱਟ ਕੇ ਵੰਗਾ ਪਾ ਕੇ ਥੱਲੇ ਬਹਿ ਜਾਓ ਤੁਸੀਂ। ਇੱਥੇ ਆ ਹੀ ਜਾਣਾ, ਇਹਨੂੰ ਤਸੱਲੀ ਕਰਾ ਕੇ ਦੇਵਾਂਗੇ ਚਵਾ ਕੇ ਜੀ।
ਠੀਕ ਹੈ।
ਬਸ ਜੀ, ਅਗਲੇ ਨੇ ਪੈਸੇ ਲਾਉਣੇ ਇੱਥੇ ਬਹਿ
ਵਾਕਿਆ।
ਭਾਜੀ। ਇਹ ਝੋਨੇ ਝਾਨੇ ਉਹ ਲੋਕਾਂ ਨੂੰ ਆਉਣੇ ਆ ਨਾ ਸਾਰੀ ਜਾਣਾ।
ਹਾਂ,
ਇਹਦਾ ਮੁੱਲ ਕਰਦੇ ਬਾਰਾਂ ਹਜ਼ਾਰ ਰੁਪਈਆ, ਇਹ ਹਾਂ ਨਾ ਆਪਾਂ ਦਸ ਹਜ਼ਾਰ ਦੀ ਦੇਣੀ ਆ,
ਠੀਕ ਆ। ਮੁੱਲ ਕਰਦੇ ਬਾਰਾਂ ਹਜ਼ਾਰ, ਦਸ ਹਜ਼ਾਰ ਦੀ ਦੇ।
ਦੇਣੀ ਦਸ ਦੀ ਆ ਬਸ ਜੀ।
ਚੱਲ ਫਿਰ ਹੁਣ ਇਦੋਂ।
ਦਸ ਦੀ ਤੇ ਭਾਜੀ ਵੱਛੀ ਵੀ ਨਹੀਂ ਦਿੰਦਾ ਕੋਈ ਅਗਲਾ, ਆਪਾਂ ਛੇ ਕਿਲੋ ਵਾਲੀ ਗਾਂ ਦੇ ਦੇਣੀ ਆ।
ਹਾਂ, ਵਾਕਿਆ ਹੀ।
ਜੋੜੀ ਕੋਈ ਲਊਗਾ ਤੇ ਛੱਬੀ ਹਜ਼ਾਰ ਬਣਦਾ, ਪੰਜੀ ਦੀ ਦੇ ਦਾਂਗੇ।
ਠੀਕ ਹੈ, ਠੀਕ।
ਹਾਂਜੀ, ਮੱਝ
ਮੱਝ ਪਚਾਸੀ ਹਜ਼ਾਰ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।